ਅੱਜ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਰਾਜਾ ਵੜਿੰਗ ਜੀ ਦੀ ਹਦਾਇਤਾਂ ਦੇ ਅਨੁਸਾਰ ਅੱਜ ਅਜਨਾਲੇ ਹਲਕੇ 'ਚ ਜਿਹੜਾ ਰੋਸ ਦੀ ਤਰ੍ਹਾਂ ਅਸੀਂ ਟਰੈਕਟਰ ਮਾਰਚ ਕੱਢ ਰਹੇ ਹਾਂ, ਜੋ ਹਦਾਇਤਾਂ ਉੱਤੋਂ ਆਈਆਂ ਸਾਨੂੰ, ਜਿਹੜਾ ਧੱਕਾ ਬੀਜੇਪੀ ਸੈਂਟਰ ਸਰਕਾਰ ਨਾਲ ਹਰਿਆਣੇ ਦੀ ਸਰਕਾਰ ਕਰ ਰਹੀ ਹੈ ਸਾਡੇ ਕਿਸਾਨ ਵੀਰਾਂ ਤੇ, ਉਹਦੇ ਵਿਰੋਧ 'ਚ ਤੇ ਉਹਨਾਂ ਦਾ ਸਾਥ ਦੇਣ ਲਈ ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਜਿੰਨੇ ਕਾਂਗਰਸ ਪਾਰਟੀ ਦੇ ਵਰਕਰ ਨੇ ਉਹ ਇੱਥੇ ਆਏ ਨੇ, ਆਪਣੇ ਆਪਣੇ ਟਰੈਕਟਰ ਪਿੰਡਾਂ ਤੋਂ ਲੈ ਕੇ ਆਏ ਨੇ, ਨਾਲ ਸਾਥੀ ਆਏ ਨੇ। ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਇੱਕ ਵਾਰ ਫੇਰ ਮੈਂ ਅਪੀਲ ਵੀ ਕਰਦਾ ਬੀਜੇਪੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਕਿ ਜਿਹੜੇ ਵਾਅਦੇ ਤੁਸੀਂ ਕੀਤੇ ਸੀਗੇ, ਕੋਈ ਬਹੁਤੀਆਂ ਜ਼ਿਆਦੀਆਂ ਮੰਗਾਂ ਨਹੀਂ ਰੱਖੀਆਂ, ਜੋ ਤੁਸੀਂ ਹਾਂ ਕੀਤੀ ਸੀ ਜਿਸ ਗੱਲ ਨੂੰ, ਉਹ ਤੁਸੀਂ ਲਾਗੂ ਕਰ ਦਿਓ। ਐਮਐਸਪੀ ਜਿਹੜੀ ਹੈ ਮੰਗ ਸਾਡੇ ਕਿਸਾਨ ਵੀਰਾਂ ਦੀ, ਉਹਨੂੰ ਲਾਗੂ ਕਰ ਦਿਓ। ਸਵਾਮੀਨਾਥਨ ਜਿਹੜੀ ਕਮਿਸ਼ਨ ਦੀ ਰਿਪੋਰਟਾਂ ਨੇ, ਉਹ ਤੁਸੀਂ ਲਾਗੂ ਕਰ ਦਿਓ। ਬਸ ਆਹ ਹੀ ਮੰਗਾਂ ਨੇ ਕਿਸਾਨ ਵੀਰਾਂ ਦੀਆਂ, ਤੇ ਜਿਹੜਾ ਤਸ਼ੱਦਦ ਹੈ ਉਹਦਾ ਵਿਰੋਧ ਅਸੀਂ ਅੱਜ ਜ਼ਰੂਰ ਕਰਾਂਗੇ। ਤੇ ਅਸੀਂ ਬੜੇ ਪੀਸਫੁਲੀ ਤੌਰ ਨਾਲ ਅਸੀਂ ਆਪਣੇ ਆਪਣੇ ਟਰੈਕਟਰ ਲੈ ਕੇ ਅਜਨਾਲੇ ਦੇ ਵਿੱਚੋਂ ਲੰਘ ਕੇ ਅੱਗੇ ਤੱਕ ਅਸੀਂ ਜਾਣਾ, ਜੋ ਪਾਰਟੀ ਦਾ ਪ੍ਰੋਗਰਾਮ ਆ ਪੂਰਾ ਭੁਗਤਾਵਾਂਗੇ।
ਮੈਂ ਹਰਪ੍ਰਤਾਪ ਸਿੰਘ ਅਜਨਾਲਾ, ਹਲਕਾ ਅਜਨਾਲੇ ਤੋਂ ਸਾਨੂੰ ਸਾਡੇ ਪ੍ਰਭਾਰੀ ਯਾਦਵ ਜੀ ਦਾ ਆਦੇਸ਼ ਸੀ, ਰਾਜਾ ਵੜਿੰਗ ਅਮਰਿੰਦਰ ਸਿੰਘ ਜੀ ਦਾ ਆਦੇਸ਼ ਸੀ ਭਾਈ ਕਿਸਾਨੀ ਦੇ ਵਿੱਚ ਜੋ ਸੰਕਟ ਇਸ ਵੇਲੇ ਚੱਲ ਰਿਹਾ ਤੇ ਜੋ ਹਾਲਾਤ ਮੋਰਚੇ ਦੇ ਹੋਏ ਨੇ, ਉਹ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਔਰ ਜਿੰਨਾ ਧੱਕਾ ਕੀਤਾ ਆ ਬੀਜੇਪੀ ਸਰਕਾਰ ਮੋਦੀ ਨੇ ਤੇ ਨਾਲ ਖੱਟੜ ਦੇ ਥਰੂ ਹਰਿਆਣੇ ਦੀ ਸਰਕਾਰ ਨੇ, ਇਹ ਨਾ ਅਸੀਂ ਕਦੀ ਤਸ਼ੱਦਦ ਵੇਖਿਆ ਸੀ ਤੇ ਨਾ ਕਦੀ ਹੋਇਆ ਸੀ।
ਜਿਹੜੀਆਂ ਡਿਊਟੀਆਂ ਲੱਗਣਗੀਆਂ ਅਸੀਂ ਪਹਿਲ ਦੇ ਆਧਾਰ ਤੇ ਕਿਸਾਨਾਂ ਦੇ ਨਾਲ ਅਸੀਂ ਖਲੋਤੇ ਹਾਂ। ਇਹਨਾਂ ਹੀ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ।
ਇੰਜ ਜਾਪਦਾ ਭਈ ਅਸੀਂ ਆਪਣੀ ਧਰਤੀ ਤੇ ਹਿੰਦੁਸਤਾਨ ਦੇ ਵਿੱਚ ਰਹਿ ਕੇ ਭਈ ਜਿਗੂ ਅਸੀਂ ਸਾਨੂੰ ਪਾਕਿਸਤਾਨ ਦਾ ਬਾਰਡਰ ਬਣਾ ਕੇ ਉਹਨਾਂ ਰੱਖਤਾ। National Highway Authority of India, ਉਹਦਾ ਕੋਈ ਹੱਕ ਨਹੀਂ ਭਈ ਉਹ ਟ੍ਰੈਫਿਕ ਨੂੰ ਦਿੱਲੀ ਤੱਕ ਜਾਂ ਕਿਤੇ ਦਿੱਲੀ ਤੋਂ ਅੱਗੇ ਤੱਕ ਰੋਕ ਸਕੇ। ਇਹ ਜੋ ਕੀਤਾ ਖੱਟੜ ਨੇ ਕੀਤਾ, ਮੋਦੀ ਦੇ ਕਹਿਣ ਤੇ ਕੀਤਾ। ਔਰ ਮੈਂ ਇੱਕ ਗੱਲ ਕਹਿ ਦਿਆਂ, ਮੈਂ ਮੋਦੀ ਸਾਹਿਬ ਨੂੰ ਚੇਤਾਵਨੀ ਦੇਣਾ ਚਾਹੁੰਦਾ, ਜਦੋਂ ਲੋੜ ਪੈਂਦੀ ਆ ਕਿਸਾਨ ਦੀ ਤੇ ਤੁਸੀਂ ਉਹਨੂੰ ਵਰਤਦੇ ਹੋ, ਤੁਸੀਂ ਆਵਾਜ਼ ਦਿੰਦੇ ਹੋ ਸਾਨੂੰ ਅਨਾਜ ਚਾਹੀਦਾ, ਕਣਕ ਅਸੀਂ ਪੈਦਾ ਕਰਦੇ ਹਾਂ, ਝੋਨਾ ਅਸੀਂ ਕਰਦੇ ਹਾਂ, ਮੱਕੀ ਅਸੀਂ ਕਰਦੇ ਹਾਂ, ਕਪਾਹ ਅਸੀਂ ਕਰਦੇ ਹਾਂ, ਤੇ ਜਦੋਂ ਅਸੀਂ ਮਾਮੂਲੀ ਜਿਹੀ ਗੱਲ ਮੰਗਦੇ ਹਾਂ ਵੀ ਸਾਨੂੰ ਐਮਐਸਪੀ ਦੇ ਦਿਓ, ਤੇ ਤੁਸੀਂ ਸਾਨੂੰ ਜਿਹੜੀਆਂ ਡਾਂਗਾਂ ਵੀ ਚਲਾਉਂਦੇ ਜੇ ਤੇ ਗੋਲੀਆਂ ਵੀ ਚੱਲੀਆਂ। ਐਤਕੀ ਹਿੰਦੁਸਤਾਨ ਦੀ ਹਿਸਟਰੀ ਦੇ ਵਿੱਚ ਅੰਗਰੇਜ਼ਾਂ ਤੋਂ ਬਾਅਦ ਪਹਿਲੀ ਵਾਰ ਹੋਇਆ ਵੀ ਜਿਹੜਾ ਕਿਸਾਨਾਂ ਦੇ ਗੋਲੀਆਂ ਚੱਲੀਆਂ ਨੇ, ਇਹ ਕਦੀ ਹੋਇਆ ਨਹੀਂ ਸੀ। ਮੈਂ ਇਸ ਗੱਲ ਦੀ ਨਿਖੇਧੀ ਕਰਦਾ ਔਰ ਮੈਂ ਕਿਸਾਨ ਵੀਰਾਂ ਨੂੰ, ਅਜਨਾਲੇ ਹਲਕੇ ਦੇ ਹਰ ਵਿਅਕਤੀ ਨੂੰ ਜਿਹੜਾ ਇੱਥੇ ਵੱਸਦਾ ਆ, ਉਹਨੂੰ ਇਹ ਵੰਗਾਰਦਾ ਆ ਭਾਈ ਤੁਸੀਂ ਉੱਠ ਕੇ ਖੜੇ ਹੋ ਜਾਓ, ਇਹ ਬੀਜੇਪੀ ਸਰਕਾਰ ਨੂੰ ਇਹਨਾਂ ਨੂੰ ਮੂੰਹ ਨਾ ਲਾਇਓ। ਵਿੱਚੇ ਇਸ ਵੇਲੇ ਅਕਾਲੀ ਦਲ ਦਾ ਨੰਗਾ ਹੋਣਾ ਸਾਹਮਣੇ ਤੈਅ ਹੋ ਗਿਆ। ਪਹਿਲਾਂ ਸਮਝੌਤਾ ਕਰਨ ਲੱਗੇ ਸੀ, ਜਦੋਂ ਦੇਖਿਆ ਭਈ ਇਸ ਵੇਲੇ ਹਾਲਾਤ ਮਾੜੇ ਬਣ ਗਏ ਪਿੰਡਾਂ 'ਚ ਤੇ ਫਿਰ ਬੈਕਫੁੱਟ ਤੇ ਹੋ ਗਏ। ਹੁਣ ਤੁਸੀਂ ਇੱਕ ਗੱਲ ਦੱਸ ਦਿਓ, ਕੌਣ ਹੈ ਹਿਤੈਸ਼ੀ? ਅੱਜ ਵੀ ਮੈਂ ਡਾਕਟਰ ਮਨਮੋਹਨ ਸਿੰਘ ਦਾ ਨਾਂ ਲਵਾਂਗਾ। ਉਸ ਵਿਅਕਤੀ ਨੇ 10 ਸਾਲਾਂ 'ਚ ਕਿਸਾਨੀ ਇੰਨੀ ਉੱਚੀ ਚੁੱਕਤੀ ਵੀ ਲੋਕ ਰੋਟੀ ਖਾਣ ਲੱਗ ਪਏ। ਉਹਨੇ ਕੋਸ਼ਿਸ਼ ਕਰਕੇ ਅੰਮ੍ਰਿਤਸਰ ਤੋਂ ਖੋਲ੍ਹਿਆ ਬਾਰਡਰ ਪਾਕਿਸਤਾਨ ਦਾ, ਅਫਗਾਨਿਸਤਾਨ ਦਾ, ਇਰਾਨ ਸਾਡਾ ਮਾਲ ਗਿਆ, ਆਲੂ ਸਾਡਾ ਗਿਆ, ਚੌਲ ਸਾਡਾ ਗਿਆ, ਸਬਜ਼ੀਆਂ ਸਾਡੀਆਂ ਗਈਆਂ ਔਰ ਉਸ ਵੇਲੇ ਸਾਰਿਆਂ ਨਾਲੋਂ ਵੱਧ ਕਮਾਈ ਜੇ ਕੀਤੀ ਹੈ ਤੇ ਪੰਜਾਬ ਦੇ ਕਿਸਾਨ ਨੇ ਕੀਤੀ ਹੈ। ਅੱਜ ਵੀ ਮੈਂ ਇੱਕ ਗੱਲ ਫੇਰ ਕਹਿਣਾ, ਮੋਦੀ ਜੀ, ਇਹਨਾਂ ਨੂੰ ਪਿਆਰ ਨਾਲ ਜੋ ਮਰਜ਼ੀ ਸਮਝਾ ਲਓ, ਲੇਕਿਨ ਗੋਲੀਆਂ ਦੇ ਨਾਲ ਇਹਨਾਂ ਨੂੰ ਛੱਲੀ ਵੀ ਕਰ ਦਿਓਗੇ ਤੇ ਤੁਹਾਡੇ ਇਹਨਾਂ ਆਖੇ ਨਹੀਂ ਜੇ ਲੱਗਣਾ। ਇਹਨਾਂ ਦਿੱਲੀ ਨੂੰ ਫਤਿਹ ਕਰਕੇ ਹਟਣਾ ਜੇ। ਤੁਸੀਂ ਇਹਨਾਂ ਦੀਆਂ ਮੰਗਾਂ ਮੰਨ ਲਓ। ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ 2 ਸਾਲ ਪਹਿਲਾਂ ਵੀ ਐਮਐਸਪੀ ਨੂੰ ਅਸੀਂ ਲੀਗਲਾਈਜ਼ ਕਰਾਂਗੇ, ਅਸੀਂ ਜਿਹੜੀ ਸਵਾਮੀਨਾਥਨ ਕਮਿਸ਼ਨ ਆ ਉਹਦੀ ਰੈਕਮੈਂਡੇਸ਼ਨਸ ਅਸੀਂ ਜਿਹੜੀਆਂ ਲਾਗੂ ਕਰਾਂਗੇ, ਤੇ ਕਿੱਥੇ ਗਈਆਂ ਸਾਰੀਆਂ ਚੀਜ਼ਾਂ? ਤੁਸੀਂ ਬਿਲਕੁਲ ਆਪਣਾ ਮੁੱਕਰੇ ਹੋ ਔਰ ਉਸੇ ਕਰਕੇ ਵਿਰੋਧ ਹੋ ਰਿਹਾ। ਔਰ ਮੈਂ ਅੱਜ ਵੀ ਤੁਹਾਨੂੰ ਇੱਕ ਗੱਲ ਕਹਿ ਦਿਆਂ, ਜਿਹੜਾ ਸ਼ੁਭਕਰਨ ਉੱਥੇ ਅੱਜ ਵੀ ਮੋਰਚਰੀ 'ਚ ਪਿਆ, ਹਸਪੀਟਲ 'ਚ ਪਿਆ, ਔਰ ਉਹਨਾਂ ਲੋਕਾਂ ਨੇ ਇੱਕ ਗੱਲ ਕਹੀ ਹੈ ਵੀ ਅਸੀਂ ਉਹਦਾ ਨਹੀਂ, ਅਸੀਂ ਲਾਸਟ ਰਾਈਟਸ ਕਰਨੇ ਜਿੰਨੀ ਦੇਰ ਤੁਸੀਂ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਨਹੀਂ ਮੰਨਦੇ। ਸੱਚੀ ਸ਼ਰਧਾਂਜਲੀ ਉਸ ਨੌਜਵਾਨ ਵੀਰ ਨੂੰ, ਉਸ ਬੱਚੇ ਨੂੰ ਜਿਹੜਾ 22 ਸਾਲ ਦੀ ਉਮਰ ਦਾ ਬੱਚਾ ਜਿਹੜਾ ਇਸ ਕਿਸਾਨੀ ਲਈ ਗਿਆ ਸੀ ਵੀ ਮੇਰੇ ਤੇ ਕਰਜ਼ਾ ਚੜ੍ਹਿਆ, ਮੈਂ ਕਰਜ਼ਾ ਮਾਫ ਕਰਾ ਕੇ ਆਉਣਾ। ਮੋਦੀ ਜੀ, ਤੁਸੀਂ ਅਦਾਨੀਆਂ ਦਾ, ਅੰਬਾਨੀਆਂ ਦਾ ਤੇ ਉਹ ਪਤਾ ਨਹੀਂ ਕਿੰਨੇ ਕੁ ਇੰਡਸਟਰੀਅਲਿਸਟ ਨੇ ਜਿਨ੍ਹਾਂ ਨੂੰ ਹਜ਼ਾਰਾਂ ਕਰੋੜਾਂ ਰੁਪਈਏ ਮਾਫ ਕਰਤੇ ਤੁਸੀਂ, ਤੇ ਕੀ ਕਿਸਾਨ ਦਾ ਜਿਹੜਾ ਕਰਜ਼ਾ ਕਿੰਨਾ ਕੁ ਆ, ਉਹਨਾਂ ਨੂੰ ਬਹੁਤ ਘੱਟ ਹੈ, ਕੀ ਉਹ ਮਾਫ ਨਹੀਂ ਅਸੀਂ ਕਰ ਸਕਦੇ? ਤੁਸੀਂ ਇਹਨਾਂ ਗੱਲਾਂ ਦੇ ਵਿਚਾਰ ਕਰੋ। ਅਸੀਂ ਸੰਘਰਸ਼ ਸ਼ੁਰੂ ਕੀਤਾ, ਕਿਸਾਨਾਂ ਦੇ ਨਾਲ ਖੜ੍ਹੇ ਆ। ਜਿਹੜੇ ਮੋਰਚੇ ਲੱਗਣਗੇ ਉੱਥੇ ਜੋ ਸੇਵਾ ਪਾਰਟੀ ਵੱਲੋਂ ਹੋਏਗੀ ਉਹ ਅਸੀਂ ਤਕੜੇ ਹੋ ਕੇ ਨਿਭਾਵਾਂਗੇ। ਔਰ ਮੈਨੂੰ ਪੂਰੀ ਆਸ ਹੈ ਕਿ ਜਿਹੜਾ ਸਾਡਾ ਕਿਸਾਨ ਹੈ, ਜੇ ਉਸਨੇ ਹਿੰਦੁਸਤਾਨ ਲਈ ਬਾਰਡਰ ਤੇ ਰਾਖੀ ਕੀਤੀ ਹੈ ਤੇ ਜੇ ਉਹਨੇ ਆਪਣੇ ਖੇਤ ਦੇ ਵਿੱਚ ਪੈਦਾਵਾਰ ਕਰਕੇ ਹਿੰਦੁਸਤਾਨ ਦੀ ਰਾਖੀ ਦਾ ਢਿੱਡ ਭਰਿਆ, ਤੇ ਫੇਰ ਮੋਦੀ ਜੀ, ਮਾਨ ਸਾਹਿਬ, ਨਾ ਕਰੋ ਧੱਕੇ। ਪਰਚਾ ਕਿਉਂ ਨਹੀਂ ਕਰਾਉਂਦੇ? 302 ਦਾ ਪਰਚਾ ਉਹਨਾਂ ਤੇ ਹੋਣਾ ਚਾਹੀਦਾ ਜਿਨ੍ਹਾਂ ਨੇ ਗੋਲੀ ਮਾਰੀ ਹੈ ਔਰ ਬੱਚਾ ਜਿਹੜਾ ਇਸ ਵੇਲੇ ਮੋਰਚਰੀ 'ਚ, ਹਸਪੀਟਲ 'ਚ ਪਿਆ, ਉੱਥੇ ਧਰਨੇ ਲੱਗ ਰਹੇ। ਸੋ ਮੈਂ ਸਾਰਿਆਂ ਦਾ ਇੱਥੇ ਸਾਡੇ ਕੋਲ, ਸਾਨੂੰ ਉਹਨਾਂ ਨੇ ਕਿਹਾ ਸੀ ਵੀ 50 ਤੋਂ 75 ਟਰੈਕਟਰ ਕਰਨੇ ਆ, ਸਾਡੇ ਇਸ ਵੇਲੇ 100 ਤੋਂ ਲੈ ਕੇ 25 ਤੇ 50 ਤੱਕ ਉਹ ਚੱਲੇ ਆ। ਔਰ ਮੇਰਾ ਖਿਆਲ ਹੈ ਇਹ ਸਾਰਿਆਂ ਦਾ ਪਿਆਰ ਆ ਔਰ ਕਿਸਾਨਾਂ ਦੇ ਨਾਲ ਸਾਰੇ ਡਟ ਕੇ ਖੜ੍ਹੇ ਨੇ, ਇਸ ਕਰਕੇ ਸਾਰੇ ਹਾਜ਼ਰੀ ਭਰ ਰਹੇ ਨੇ। ਮੈਂ ਸਾਰਿਆਂ ਦਾ ਜਿੱਥੇ ਸ਼ੁਕਰਾਨਾ ਕਰਦਾ, ਆਸ ਕਰਦਾ ਹਾਂ ਵੀ ਅੱਗੇ ਵੀ ਲੜਾਈ ਆਪਾਂ ਡਟ ਕੇ ਲੜਾਂਗੇ, ਲੜਦੇ ਰਹਿਣਾ। ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।